ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Kangana Ranaut ਦੇ ਥੱਪੜ ਮਾਰਨ ਵਾਲੀ C I S F ਦੀ ਮਹਿਲਾ ਮੁਲਾਜ਼ਮ Kulwinder kaur ਦਾ ਤਬਾਦਲਾ ਬੰਗਲੌਰ ਵਿਖੇ ਕਰ ਦਿੱਤਾ ਗਿਆ। ਦੱਸਦੀ ਹੈ ਕਿ ਘਟਨਾ ਤੋਂ ਬਾਅਦ Kulwinder kaur ਨੂੰ suspand ਕੀਤਾ ਗਿਆ ਸੀ, ਤਾਂ ਹੁਣ Kulwinder kaur ਦੀ ਜਿੱਥੇ ਬਹਾਲੀ ਹੋਈ ਹੈ ਤਾਂ ਉਸ ਦੇ ਨਾਲ ਹੀ ਤਬਾਦਲਾ Kulwinder kaur ਦਾ ਬੰਗਲੌਰ ਦਾ ਕਰ ਦਿੱਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਤਾਇਨਾਤ ਸੀ Kulwinder kaur. ਜਦੋਂ Kangana Ranaut ਦਿੱਲੀ ਜਾਣ ਦੇ ਲਈ ਚੰਡੀਗੜ੍ਹ ਏਅਰਪੋਰਟ ਤੇ ਜਾਂਦੀ ਹੈ ਤਾਂ ਤਕਰਾਰ ਹੁੰਦੀ ਹੈ Kulwinder kaur ਦੇ ਨਾਲ। ਪਰਿਵਾਰ ਵੱਲੋਂ ਇਹ ਕਿਹਾ ਗਿਆ ਸੀ ਕਿ ਆਪਣਾ ਮੋਬਾਈਲ ਸਕੈਨਰ ਦੇ ਵਿੱਚੋਂ ਨਾ ਕੱਢਣ ਦੇ ਚੱਲਦਿਆਂ Kangana Ranaut ਵੱਲੋਂ Kulwinder kaur ਦਾ ਨਾਮ ਪੜ੍ਹ ਕੇ ਉਸ ਨੂੰ ਗਲਤ ਸ਼ਬਦਾਵਲੀ ਬੋਲੀ ਗਈ ਸੀ, ਜਿਸ ਤੋਂ ਬਾਅਦ Kulwinder kaur ਦੇ ਵੱਲੋਂ ਥੱਪੜ ਜੜਿਆ ਗਿਆ ਸੀ Kangana Ranaut ਨੂੰ। ਤੇ ਬਾਅਦ ਵਿੱਚ ਕੁਝ ਵੀਡੀਓਜ਼ ਵੀ ਸਾਹਮਣੇ ਆਈਆਂ ਸੀ, ਜਿਸ ਦੇ ਵਿੱਚ Kulwinder kaur ਇਹ ਕਹਿੰਦੀ ਹੋਈ ਨਜ਼ਰ ਆਈ ਸੀ ਕਿ ਸਾਡੀਆਂ ਮਾਤਾਵਾਂ ਨੂੰ Kangana Ranaut ਵੱਲੋਂ ਗਲਤ ਸ਼ਬਦਾਵਲੀ ਵਰਤੀ ਗਈ ਸੀ। ਇਸ ਪੂਰੇ ਘਟਨਾਕ੍ਰਮ ਤੋਂ ਬਾਅਦ ਜਾਂਚ ਵੀ ਚੱਲ ਰਹੀ ਸੀ ਇਸ ਘਟਨਾ ਦੀ, ਪਰ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ Kulwinder kaur ਦਾ ਤਬਾਦਲਾ ਬੰਗਲੌਰ ਦਾ ਕਰ ਦਿੱਤਾ ਗਿਆ। ਜਿੱਥੇ ਪਹਿਲਾਂ Kulwinder kaur ਚੰਡੀਗੜ੍ਹ ਏਅਰਪੋਰਟ ਦੇ ਉੱਤੇ ਤੈਨਾਤ ਸੀ, ਤਾਂ ਹੁਣ ਉਸ ਦਾ ਤਬਾਦਲਾ ਬੰਗਲੌਰ ਦਾ ਕਰ ਦਿੱਤਾ ਗਿਆ। ਬੰਗਲੌਰ ਦੇ ਵਿੱਚ ਹੀ ਆਪਣੇ ਪਰਿਵਾਰ ਦੇ ਨਾਲ ਰਹੇਗੀ Kulwinder kaur, ਕਿਉਂਕਿ Kulwinder kaur ਦੇ ਪਤੀ ਵੀ C I S F ਦੇ ਹੀ ਮੁਲਾਜ਼ਮ ਨੇ। ਸੋ ਪੂਰਾ ਪਰਿਵਾਰ ਹੀ ਬੰਗਲੌਰ ਦੇ ਵਿੱਚ ਰਹੇਗਾ। ਸੋ ਬੰਗਲੌਰ ਦੇ ਵਿੱਚ ਤਬਾਦਲਾ ਕਰ ਦਿੱਤਾ ਗਿਆ। ਹਾਲਾਂਕਿ ਮੋਹਾਲੀ ਪੁਲਿਸ ਦੇ ਵੱਲੋਂ ਵੀ ਸਿੱਟ ਬਣਾਈ ਗਈ ਸੀ ਇਸ ਘਟਨਾ ਦੀ ਜਾਂਚ ਕਰਨ ਦੇ ਲਈ, ਪਰ ਹੁਣ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਬਦਲੀ ਕੀਤੀ ਗਈ ਹੈ Kulwinder kaur ਦੀ ਬੰਗਲੌਰ ਵਿਖੇ। Kangana Ranaut ਦੇ ਥੱਪੜ ਮਾਰਨ ਤੋਂ ਬਾਅਦ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਡਿਊਟੀ ਕਰ ਰਹੀ C I S F ਦੀ ਮਹਿਲਾ ਮੁਲਾਜ਼ਮ Kulwinder kaur ਨੂੰ suspand ਕਰ ਦਿੱਤਾ ਗਿਆ ਸੀ। ਜਿੱਥੇ ਹੁਣ ਤਬਾਦਲਾ ਹੋਇਆ ਤਾਂ ਉਸ ਦੇ ਨਾਲ ਹੀ ਬਹਾਲੀ ਵੀ ਹੋਈ ਹੈ।